ਤੁਸੀਂ ਬਾਕੀ ਕੰਸਲਟੈਂਟਸ ਦੇ ਪੇਜ ਤੇ ਜਾ ਕੇ ਦੇਖੋ, ਤੁਹਾਨੂੰ ਕੱਲੀਆਂ ਉੱਥੇ ਗੱਲਾਂ, ਕੱਲੀਆਂ ਸਪੀਚਾਂ ਹੀ ਮਿਲੂਗੀਆਂ ਕਿ ਸਾਡੇ ਕੋਲ ਫਲਾਣੀ ਯੂਨੀਵਰਸਿਟੀ ਆ ਗਈ ਹੈ ਤੇ ਆ ਗਿਆ, ਪਰ ਵੀਜ਼ੇ ਕੱਲੇ ਦੇਖਣੇ ਤੇ ਤੁਹਾਨੂੰ om Visa ਦੇ ਪੇਜ ਤੇ ਮਿਲੂਗੇ। ਜਾਂ ਸੋਸ਼ਲ ਮੀਡੀਆ ਦੇਖ ਕੇ ਆਏ ਸੀਗੇ ਤੇ ਉਹਦਾ ਵੀ ਜਲੰਧਰ ਪਤਾ ਕੀਤਾ ਸੀਗਾ?
ਨਹੀਂ, ਫਸਟ ਟਾਈਮ ਤੋਂ।
ਹਾਂਜੀ, ਪਤਾ ਹੀ ਸੀਗਾ। ਠੀਕ ਹੈ ਜੀ, ਤੁਹਾਡਾ ਵਧੀਆ ਐਕਸਪੀਰੀਅੰਸ, ਖੁਸ਼ ਹੋ?
ਬਹੁਤ ਵਧੀਆ ਰਿਹਾ ਸਰ, ਹਾਂਜੀ ਹਾਂਜੀ।
ਠੀਕ ਹੈ। ਸੋ ਦੇਖੋ ਜੀ, ਇੰਗਲੈਂਡ ਤੋਂ ਵੀ ਸਾਨੂੰ ਪਿਆਰ ਮਿਲ ਰਿਹਾ। ਇਹਨਾਂ ਦੇ ਬ੍ਰਦਰ ਇੰਗਲੈਂਡ ਬੈਠੇ ਵੀ ਜਿਹੜੀਆਂ ਸਾਡੀਆਂ ਵੀਡੀਓਜ਼ ਦੇਖਦੇ ਆ ਤੇ ਉਹਨਾਂ ਨੇ UK ਤੋਂ ਇਹਨਾਂ ਨੂੰ ਰੈਫਰੈਂਸ ਦਿੱਤਾ। ਥੋੜਾ ਜਿਹਾ ਭਟਕੇ ਸੀਗੇ, USA apply ਕਰ ਲਿਆ ਤੇ ਗੱਲ ਉਹੀ ਹੋਈ, ਖਰਾਬ ਹੋਈ ਆ। 3-4 ਮਹੀਨੇ ਇਹਨਾਂ ਦੀ ਜਿਹੜੀ ਫਾਈਲ ਹੀ ਨਹੀਂ ਐਮਬੈਸੀ ਤੱਕ ਪਹੁੰਚੀ।
ਸਰ, ਵੀਜ਼ੇ ਦੀ ਸ਼ੋਰਿਟੀ ਹੁੰਦੀ ਹੈ, ਇੱਥੇ ਆਓ।
ਠੀਕ ਹੈ, ਹੁੰਦੀ ਹੈ ਸ਼ੋਰਟੀ?
ਹਾਂਜੀ।
ਤੁਹਾਡਾ ਲੱਗ ਗਿਆ?
ਹਾਂਜੀ।
ਪੱਲੇ ਸੋਹਣੀਏ, ਇਹੋ ਜਿਹਾ ਨੀ ਕਿ ਕਲਾਕਾਰ ਰੋਲ ਤੇ ਸ਼ੇਰ ਕਹਿੰਦੇ ਗੀਤ ਨੀ ਉਹ ਚੱਲੇ ਸੋਹਣੀਏ। ਭੇਤ ਮੈਨੂੰ ਕੱਲੇ ਕੱਲੇ ਬੰਦੇ ਦਾ ਤੇ ਆ ਟਰੱਕ ਤਾਂ ਹੀ ਟੈਂਪੂਆਂ ਤੋਂ ਵੱਖ ਚੱਲਦਾ। ਗੱਲ ਮੁੱਕਦੀ ਕਿ ਜੱਟ ਬਸ ਏਦਾਂ ਚੱਲੂਗਾ, ਜਿੰਨਾ ਚਿਰ ਚੋਬਰ ਦਾ ਲੱਕ ਚੱਲਦਾ। ਗੱਲ ਮੁੱਕਦੀ ਕਿ ਜੱਟ ਬਸ ਏਦਾਂ ਚੱਲੂਗਾ, ਜਿੰਨਾ ਚਿਰ ਚੋਬਰ ਦਾ ਲੱਕ ਚੱਲ।